ਲਓ ਵੀ ਬੇਲੀਓ, ਤਲਵੰਡੀ ਖੜੇ ਆ ਆਪਾਂ ਇਸ ਟਾਈਮ, ਦਿਨ ਬੁੱਧਵਾਰ ਹੈ ਤੇ ਨਾਲ ਆਪਣੇ ਆਪਣਾ ਭਰਾ ਗੁਰਪਾਲ ਸੱਤ ਅੱਠ ਟਰੈਕਟਰ ਲੈ ਕੇ ਆਇਆ ਤੇ ਕੱਲੇ ਕੱਲੇ ਟਰੈਕਟਰ ਦੇ ਰੇਟ ਦੀ ਜਾਣਕਾਰੀ ਜਿਹੜੀ ਆਪਾਂ ਲੈ ਕੇ ਦੇਣੀ ਹੈ। ਗੁਰਪਾਲ, ਕੀ ਹਾਲ ਚਾਲ ਹੈ ਬਾਈ?
ਵਧੀਆ ਬਾਈ, ਠੀਕ ਹੈ।
ਠੀਕ ਠਾਕ ਹੈ। ਤੇ ਕਿੰਨੇ ਦੇ ਆਇਆ ਟਰੈਕਟਰ ਅੱਜ?
ਰੇਟ ਹੈਗਾ ਸੱਤ ਅੱਠ ਆਪਣੇ ਕੋਲ।
ਸੱਤ ਅੱਠ। ਇੱਥੋਂ ਸ਼ੁਰੂ ਕਰੀਏ, ਇਹਦਾ ਦੇ ਪੂਰਾ ਲੇਖਾ ਜੋਖਾ ਕਰਾਂ।
ਦੋ ਹਜ਼ਾਰ ਬਾਰਾਂ ਮਾਡਲ ਬਈ, ਹਰਿਆਣਾ ਨੰਬਰ।
ਹੂੰ ਅੱਛਾ।
ਇਹਦੀ ਡਿਮਾਂਡ ਹੈਗੀ ਆ ਬਈ ਤਿੰਨ ਲੱਖ ਦਸ ਹਜ਼ਾਰ।
ਤਿੰਨ ਲੱਖ ਦਸ ਹਜ਼ਾਰ।
ਟਾਇਰ ਹੈਗੇ ਆ ਬਈ ਸੱਤਰ ਤੋਂ ਪਝੱਤਰ ਪੈਸੇ।
ਚਾਰੇ ਹਨਾ?
ਸਾਰਾ ਓਰੀਜਨਲ ਫੀਲਡ ਟਰੈਕਟਰ ਪਿਆ ਬਈ।
ਹੂੰ ਅੱਛਾ।
ਇਹਦੇ ਚਾਬੀ ਨਹੀਂ ਲੱਗੀ ਟਰੈਕਟਰ ਨੂੰ,
ਅੱਛਾ।
ਸਾਰਾ ਜੈਨੂਅਨ ਹੈ ਬਿਲਕੁਲ, ਸਾਰਾ ਓਰੀਜਨਲ ਨਾਲ ਦਾ।
ਗੇਅਰ ਇੰਜਨ ਦਾ ਓਕੇ ਜਮਾ, ਪੇਂਟ ਪੂੰਟ ਸਾਰਾ ਨਾਲ ਦਾ ਹੀ ਹੈ। ਅੱਛਾ, ਨੰਬਰ ਹਰਿਆਣਾ ਆ ਗਿਆ,
ਨੰਬਰ ਹਰਿਆਣਾ
ਮਾਡਲ ਆ ਗਿਆ ਬਾਰਾਂ, ਐਨ ਓ ਸੀ ਆ ਜੂ ਹਨਾ?
ਦੋ ਹਜ਼ਾਰ ਬਾਰਾਂ। ਇਹਨੂੰ ਅਸੀਂ ਮਿਲ ਜੂ,
ਮਿਲ ਜੂ ਹਨਾ। ਤੇ ਤਿੰਨ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਹੈ। ਕੀ ਕੁਛ ਕਰ ਦੇਗਾ ਫਿਰ ਇਹਦਾ?
ਇਹ ਦੇ ਦਾਂਗੇ ਆਪਾਂ ਬਈ ਦੋ ਲੱਖ ਨੱਬੇ ਹਜ਼ਾਰ।
ਦੋ ਲੱਖ ਨੱਬੇ ਹਜ਼ਾਰ ਦਾ, ਠੀਕ ਹੈ, ਹੋ ਜੂਗਾ ਹੈ।
ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊ।
ਉਸ ਤੋਂ ਅੱਗੇ ਆ ਗਿਆ arjun.
arjun ਬਾਈ ਸੈਂਟਰ ਗੇਅਰ, ਦੋ ਹਜ਼ਾਰ ਨੌ ਮਾਡਲ, ਡਿਮਾਂਡ ਇਹਦੀ ਬਈ ਤਿੰਨ ਲੱਖ ਸੱਤਰ ਹਜ਼ਾਰ।
ਅੱਛਾ। ਹੂੰ ਅੱਛਾ।
ਚਾਰੇ ਟਾਇਰ ਨਵੇਂ ਆ ਬਈ, ਆਪ ਆਇਆ, ਸਾਰਾ ਜੈਨੂਅਨ ਟਰੈਕਟਰ ਆ,
ਟਾਇਰ ਚਾਰੇ ਨੰਬਰ ਦੇ ਹਨਾ? ਹੂੰ ਟਾਇਰ ਦਿਖਾ ਦਿੰਦੇ ਆਪਾਂ ਇੱਕ ਵਾਰ।
ਪੂਰਾ ਸਾਫ।
ਹੂੰ ਅੱਛਾ।
ਸੈਂਟਰ ਗੇਅਰ ਦੀ ਬਹੁਤ ਮੰਗ ਆ,
ਅੱਛਾ, ਸੈਂਟਰ ਗੇਅਰ ਦੀ ਸਾਈਡ ਗੇਅਰ ਦਾ ਮੰਗ ਵੱਧ ਹੈਗੇ, ਕੀ ਕੀ ਕਾਰਨ ਹੋ ਗਿਆ ਵੀ ਇਹਦਾ
ਸੈਂਟਰ ਦੀ ਵੱਧ ਆ ਬਈ। ਪਤਾ ਨਹੀਂ ਟਰਾਲੇ ਤੇ ਸੈਂਟਰ ਗੇਅਰ ਹੀ ਵੱਧ ਕਾਮਯਾਬ ਆ ਬਈ।
ਵੱਧ ਕਾਮਯਾਬ ਹੈ? ਹੂੰ ਤੇ ਤਿੰਨ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ।
ਹਾਂ ਬਈ,
ਕਿੱਥੋਂ ਕੁ ਤੱਕ ਕਰ ਦੇਗਾ ਵੀਰੇ?
ਇਹ ਆਪਾਂ ਛੱਡ ਦਾਂਗੇ ਤਿੰਨ ਲੱਖ ਪੰਤਾਲੀ ਹਜ਼ਾਰ, ਬਾਕੀ ਮੌਕੇ ਤੇ ਹੋ।
ਤਿੰਨ ਪੰਤਾਲੀ ਦਾ, ਪੱਚੀ ਹਜ਼ਾਰ ਰੁਪਏ ਕਰਾ ਇੱਕ ਵਾਰ ਲੈਸ ਕਰਤਾ। ਤੇ ਉਸ ਤੋਂ ਬਾਅਦ ਆਹ ਉਹ ਟਿੱਡਾ।
ਇੱਥੇ ਆ ਗਿਆ ਬਈ
ਹੂੰ ਨੜੇ।
ਨੜਿਨਵੇਂ ਮਾਡਲ, ਟਾਇਰ ਹੈਗੇ ਬਈ ਇਹਦੇ ਸੱਤਰ ਪਚੱਤਰ ਪੈਸੇ ਐਮ ਆਰ ਪੀ,
ਅੱਛਾ। ਅੱਛਾ।
ਹਰਿਆਣਾ ਨੰਬਰ ਹੈ।
ਹੂੰ
ਮਾੜੀ ਜਿਹੀ ਮੂਹਰਾ ਮੱਥੇ ਦਾ ਹੋਈ ਹੈ ਟੱਚਿੰਗ ਜੀ, ਹੋਰ ਸਾਰਾ ਓਰੀਜਨਲ ਹੈ।
ਹਾਂ। ਅੱਛਾ।
ਨੜਿਨਵੇਂ ਮਾਡਲ, ਇੱਕ ਲੱਖ ਅਠਾਸੀ ਹਜ਼ਾਰ ਡਿਮਾਂਡ ਆ ਬਈ, ਇੱਕ ਲੱਖ ਤੇ ਸੱਤਰ ਹਜ਼ਾਰ ਦਾ ਛੱਡ।
ਅੱਛਾ, ਇੱਕ ਸੱਤਰ ਦਾ, ਠੀਕ ਹੈ।
ਪਚਵੰਜਾ ਬਈ, ਦੋ ਹਜ਼ਾਰ ਚਾਰ ਮਾਡਲ, ਹਰਿਆਣਾ ਨੰਬਰ, ਸਾਰਾ ਓਰੀਜਨਲ ਹੈ।
ਅੱਛਾ, ਚਾਰ ਆ ਗਿਆ। ਹੂੰ ਹੂੰ
ਮੂਹਰਲੇ ਟਾਇਰ ਹੈਗੇ ਵੀ ਅੱਧੇ ਕੁ, ਮਗਰ ਲੈ ਗਿਆ ਅੱਸੀ ਪੈਸੇ ਰਬੜ ਚੜੀ ਹੋਈ
ਰਬੜ ਚੜੀ ਹੋਈ ਅੱਸੀ ਪੈਸੇ, ਠੀਕ ਹੈ। ਗੇਅਰ ਇੰਜਨ ਦਾ ਵਧੀਆ ਚੰਗਾ।
ਬਿਲਕੁਲ। ਇੰਜਨ ਗੇਅਰ ਦਾ
ਦੋ ਅੜਤਾਲੀ ਡਿਮਾਂਡ ਹੈ ਤੇ ਕਿੱਥੋਂ ਤੱਕ ਕਰ ਦੇਗਾ?
ਇਹ ਛੱਡ ਦਾਂਗੇ ਆਪਾਂ ਦੋ ਲੱਖ ਤੀਹ ਹਜ਼ਾਰ।
ਦੋ ਤੀਹ ਦਾ। ਅੱਛਾ, ਉਸ ਤੋਂ ਬਾਅਦ ਆ ਗਿਆ ਛੱਤੀ ਤੀਹ ਹੈ ਪਲੱਸ।
ਉੱਪਰ
ਹੂੰ
ਦੋ ਹਜ਼ਾਰ ਬਾਰਾਂ ਮਾਡਲ, ਉੱਪਰ ਚ ਪੰਜਾਹ ਐਚ ਪੀ ਵੀ ਆਇਆ, ਪਚਵੰਜਾ ਵੀ ਆਇਆ।
ਅੱਛਾ। ਅੱਛਾ।
ਇਹ ਪਚਵੰਜਾ ਐਚ ਪੀ ਵਾਲਾ।
ਅੱਛਾ, ਪਚਵੰਜਾ ਐਚ ਪੀ ਆ ਗਿਆ ਇਹ ਹੈ।
ਯਾਰ ਇਹ ਮਗਰਲੇ ਟਾਇਰ ਨਵੇਂ ਆ, ਬਿਲਕੁਲ ਆਪ ਪਵਾਇਆ ਆਪਾਂ, ਗੁੱਡੀਅਰ ਦੇ ਪੱਕੇ ਟਾਇਰ,
ਹਾਂ। ਅੱਛਾ, ਗੁੱਡੀਅਰ ਦੇ ਹਨਾ? ਹੂੰ ਹੂੰ
ਸਾਰਾ ਓਰੀਜਨਲ ਹੈ, ਮੂਹਰਲੇ ਰੰਗ ਹੋਏ ਆ,
ਅੱਛਾ।
ਉਹ ਸਾਰਾ ਜੈਨੂਅਨ ਹੈ।
ਅੱਛਾ,
ਹਰਿਆਣਾ ਨੰਬਰ ਆ, ਇਹਨੂੰ ਸੀ ਮਿਲ ਜੂ।
ਹਰਿਆਣਾ ਆ ਗਿਆ। ਹਾਂ, ਬਾਰਾਂ ਮਾਡਲ ਐਨ ਓ ਸੀ ਆ ਜੂ ਹਨਾ।
ਹਾਂ
ਤੇ ਬਾਕੀ ਫਾਈਬਰ ਫੂਬਰ ਤੁਹਾਡੇ ਤੋਂ ਲਵਾਇਆ ਇਹ?
ਹਾਂ ਬਈ, ਇਹ ਵੀ ਆਪਾਂ ਆਪ ਹੀ ਲਵਾਇਆ।
ਅੱਛਾ, ਤੇ ਚਾਰ ਪੈਂਹਠ ਡਿਮਾਂਡ ਹੈ ਇਹਦੀ ਹਨਾ?
ਗੱਡਾ ਪੱਟੀ ਮਿਲੂਗੀ। ਚਾਰ ਪੈਂਹਠ ਡਿਮਾਂਡ ਆ।
ਤੇ ਕਿੱਥੋਂ ਤੱਕ ਕਰ ਦੇਗਾ ਫਿਰ ਇਹ?
ਇਹ ਛੱਡ ਦਾਂਗੇ ਆਪਾਂ ਚਾਰ ਲੱਖ ਚਾਲੀ ਹਜ਼ਾਰ।
ਚਾਰ ਚਾਲੀ ਦਾ। ਅੱਛਾ, ਅੱਗੇ?
ਸੋਨਾਲੀਕਾ ਪੰਜਾਹ,
ਅੱਛਾ
ਰੋਟੀ ਰੰਗ ਲਗਾ,
ਅੱਛਾ
ਦੋ ਹਜ਼ਾਰ ਚਾਰ ਮਾਡਲ, ਪੂਰਾ ਫੁੱਲ ਕੰਮ ਧੰਦਾ ਹੋਇਆ ਟਰੈਕਟਰ ਦਾ।
ਅੱਛਾ ਅੱਛਾ, ਸੱਤ ਸੌ ਪੰਜਾਹ ਹੈ। ਹੂੰ
ਮਾੜੀ ਮੱਥੇ ਟੱਚ ਜੀ ਹੋਈ ਹੈ।
ਅੱਛਾ, ਬਾਕੀ ਯਾਰ ਇਹ ਗੁਰਪਾਲ, ਇਹਨਾਂ ਦੇ ਪੇਂਟ ਜਲਦੀ ਖਰਾਬ ਨਹੀਂ ਹੁੰਦੇ ਆਹ ਕਲਰ ਦੇ ਹਨਾ?
ਨਹੀਂ ਹੁੰਦੇ ਨਹੀਂ। ਹਾਂ,
ਹੋਰ ਕਲਰ ਹੋ ਜੂ ਹਨਾ?
ਸਾਰਾ ਜੈਨੂਅਨ ਪਿਆ, ਇੰਜਨ ਉਂਜਨ ਦਾ ਕਿਤੇ ਵੀ ਨਹੀਂ ਕੰਮ ਲੰਬਾ ਲੰਬਾ ਦਾ।
ਹੂੰ ਨਹੀਂ, ਇਹ ਕਿੰਨੇ ਦੇਖ ਲਈ ਤੂੰ ਆਹ ਮਾਡਲ ਜੇ ਪੇਂਟ ਆ ਜਿਹੜੇ ਸੋਨਾਲੀਕਾ ਦੇ ਹਨਾ?
ਹਾਂ, ਰੰਗ ਹੀ ਬਹੁਤ ਚੰਗੇ ਆਏ।
ਹਾਂ, ਰੰਗ ਬਹੁਤ ਚੰਗੇ ਹੈ ਹਨਾ। ਤੇ ਬਾਕੀ ਆ ਪੈਡਲ ਪੂਡਲ ਜੇ ਵੀ ਘੈਂਟ ਆ ਇਹਨਾਂ ਦੇ ਯਾਰ ਪਹਿਲਾਂ ਹਨਾ। ਉੱਤੇ ਕਿੰਨੀ ਡਿਮਾਂਡ ਹੈ ਗੁਰਪਾਲ ਇਹਦੀ ਬਾਈ?
ਦੋ ਲੱਖ ਚਾਲੀ ਹਜ਼ਾਰ।
ਕਿੱਥੋਂ ਤੱਕ ਹੋ ਜੂ ਫਿਰ ਇਹ?
ਛੱਡ ਦਾਂਗੇ ਆਪਾਂ ਦੋ ਲੱਖ ਤੇ ਪੰਦਰਾਂ ਹਜ਼ਾਰ ਦੀ ਦੇ ਦਾਂਗੇ।
ਦੋ ਪੰਦਰਾਂ ਦਾ। ਅੱਛਾ, ਉਸ ਤੋਂ ਅੱਗੇ?
ਬਾਅਦ ਆ ਗਿਆ ਬਈ ਪੈਂਤੀ ਵਾਲਾ ਸੋਨਾਲੀਕਾ,
ਪੈਂਤੀ ਵਾਲਾ ਸੋਨਾਲੀਕਾ।
ਦੋ ਹਜ਼ਾਰ ਅੱਠ ਮਾਡਲ, ਹਰਿਆਣਾ ਨੰਬਰ, ਡਬਲ ਕਲੱਚ, ਛੇ ਜ਼ੀਰੋ।
ਅੱਛਾ ਹੂੰ ਅੱਛਾ,
ਪਿਛਲੇ ਟਾਇਰ ਆਪਾਂ ਖੁਦ ਪਵਾਇਆ ਤਾਜ਼ੇ ਆ।
ਨਵੀਂ ਆ ਗਏ ਜਮਾ ਹਨਾ। ਲਓ ਵੀ ਦੋਸਤੋ, ਦੇਖ ਲਓ, ਹਾਈ ਦੀ ਅੱਖਰ ਉਖਰ ਪਏ ਆ ਇਹਨਾਂ ਦੇ ਪਿਛਲੇ ਟਾਇਰਾਂ ਦੇ। ਹੂੰ
ਟਾਇਰ ਤਾਂ ਆਪਾਂ ਸੌ ਪਰਸੈਂਟ ਰੇਟ ਰੇਟ ਤੇ ਪਵਾ ਕੇ ਦਿੰਦੇ।
ਹੂੰ ਟਾਇਰ ਤਾਂ ਸਾਰਿਆਂ ਦੇ ਚੰਗੇ ਆਏ ਆ, ਜਿੰਨੇ ਵੀ ਆਏ ਆ ਟਰੈਕਟਰ ਦੇਖੇ ਹਨਾ।
ਟਾਇਰਾਂ ਮੰਨੀ ਨਹੀਂ ਆਪਾਂ ਕਮੀ ਛੱਡਦੇ, ਇੰਜਨ ਗੇਅਰ ਮੰਨੀ ਵੀ ਨਹੀਂ ਛੱਡਦੇ।
ਹੂੰ
ਇੱਥੇ ਆਪਾਂ ਨੂੰ ਪਤਾ ਲੱਗ ਜਾਂਦੀ, ਆਪਾਂ ਕਰਵਾ ਦੇਣਾ ਨਾਲ ਦੀ ਨਾਲ।
ਆ ਜ਼ਰੂਰੀ ਹੈ ਯਾਰ ਉਹ ਵੀ ਹਨਾ।
ਆਪਾਂ ਮੰਡੀ ਤੇ ਲਾਉਂਦੇ ਹੀ ਟਰੈਕਟਰ ਲਾਉਂਦੇ।
ਹੂੰ ਤੇ ਡਿਮਾਂਡ ਇਹਦੀ ਹੈਗੀ ਹੈ
ਡਿਮਾਂਡ ਹੈਗੀ ਦੋ ਲੱਖ ਪੰਜ ਹਜ਼ਾਰ।
ਦੋ ਲੱਖ ਅਠਵੰਜਾ ਹਜ਼ਾਰ ਹੈ।
ਅਠਵੰਜਾ ਹਜ਼ਾਰ
ਹੂੰ, ਦੋ ਅਠਵੰਜਾ, ਅੱਠ ਮਾਡਲ ਦੀ। ਕਿੱਥੋਂ ਤੱਕ ਕਰ ਦੇਗਾ ਫਿਰ?
ਛੱਡ ਦਾਂਗੇ ਆਪਾਂ ਦੋ ਲੱਖ ਚਾਲੀ ਹਜ਼ਾਰ।
ਦੋ ਲੱਖ ਚਾਲੀ ਹਜ਼ਾਰ ਦਾ ਹੈ।
ਬਾਕੀ ਮੌਕੇ ਤੇ ਮਾਨਤਾਨ ਹੋ ਜੂ, ਕਿਸੇ ਨੇ ਟਰੈਕਟਰ ਕਰਾਉਣਾ ਵਿੱਚ ਕਿਸੇ ਵੀ ਡਰਾਈਵਰ ਦੇ ਚੱਕਿਆ ਜਾਊਗਾ।
ਹੂੰ
ਘਰੇ ਆ ਸਕਦਾ ਬੰਦਾ, ਫੋਨ ਕਰਕੇ ਬਾਹ ਕੇ ਤਸੱਲੀ ਕਰਕੇ।
ਬਾਕੀ ਤਸੱਲੀ ਕਰਕੇ ਲੈ ਘਰੇ ਆ ਕੇ।
ਕਾਪੀ ਕਾਗਜ਼ ਦੀ ਆਪਣੀ ਫੁੱਲ ਜ਼ਿੰਮੇਵਾਰੀ ਹੋਊ, ਉਹਦੀ ਫੁੱਲ ਜ਼ਿੰਮੇਵਾਰੀ।
ਵੱਡੀ ਦਾ ਕਾਪੀ ਕਾਗਜ਼ਾਂ ਦੀ ਹੁੰਦੀ ਹੈ ਨਾ, ਟਰੈਕਟਰ ਦਾ ਨੁਕਸ ਤਾਂ ਨਿਕਲ ਜਾਂਦਾ ਹੁੰਦਾ ਨਾ।
ਆਪਾਂ ਨਾ ਤਾਂ ਮਾੜਾ ਲੈਣਾ ਨਹੀਂ ਦੇਣਾ ਕਿਸੇ ਨੂੰ।
ਹੂੰ ਤੇ ਕਿੱਥੋਂ ਤੱਕ ਹੋ ਜੂ ਇਹ ਰੇਟ ਦਾ ਦੱਸ ਹੀ ਦਿੱਤਾ ਸੱਚ ਹੈ ਨਾ।
ਹਾਂ,
ਤੇ ਹੋਰ ਹੈਗੇ ਆ ਕੋਈ ਕੇ?
ਨਹੀਂ, ਹੋਰ ਆਪਣੇ ਕੋਲ ਘਰੇ ਖੜੇ ਆ ਬਈ।
ਅੱਛਾ, ਕਿਹੜੇ ਕਿਹੜੇ ਖੜੇ ਆ ਘਰੇ?
ਆਓ ਲੈਣ ਖੜੇ ਆ ਦੋ ਬਾਰਾਂ ਮਾਡਲ, ਇੱਕ ਸੱਤ ਮਾਡਲ, ਇੱਕ ਆਸ਼ਾ ਖੜਾ ਗਾ।
ਅੱਛਾ, ਇੱਕ ਆਸ਼ਾ ਖੜਾ ਹੈ। ਤੇ ਫੋਨ ਨੰਬਰ ਤੇਰਾ
ਬਾਹਠ ਅੱਠ ਪੈਂਤੀ ਪਚਾਸੀ ਛੇ ਪਚਵੰਜਾ ਬਾਈ, ਬਾਹਠ ਅੱਠ ਪੈਂਤੀ ਪਚਾਸੀ ਛੇ ਪਚਵੰਜਾ।
ਇੱਕ ਵਾਰੀ ਹੋਰ ਬੋਲ ਦੇ। ਲਓ ਵੀ ਦੋਸਤੋ, ਨੰਬਰ ਭਰਾ ਦਾ ਆ ਗਿਆ ਹਨਾ, ਕਾਲ ਕਰ ਲਿਓ, ਕਾਲ ਕਰਕੇ ਤੁਸੀਂ ਟਰੈਕਟਰ ਲੈ ਸਕਦੇ ਹੋ। ਤੇ ਬਾਈ ਧੰਨਵਾਦ।